ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਕੱਲ੍ਹ ਉਨੱਤੀ ਮਈ ਨੂੰ ਬਾਈ ਸਿੱਧੂ ਮੂਸੇਵਾਲੇ ਦੀ ਦੂਜੀ ਬਰਸੀ ਮਨਾਈ ਗਈ, ਕਿਉਂਕਿ ਇਸ ਦਿਨ ਪਿੰਡ ਜਵਾਹਰਕੇ ਵਿਖੇ ਬਾਈ ਸਿੱਧੂ ਮੂਸੇਵਾਲੇ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਤੇ ਦੋਸਤੋ, ਇੱਥੇ ਹੀ Bapu balkaur singh ਦੀ ਇੱਕ ਕਾਲ ਰਿਕਾਰਡਿੰਗ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Bapu balkaur singh ਕਹਿ ਰਹੇ ਨੇ ਕਿ ਮੈਨੂੰ ਨਹੀਂ ਪਤਾ ਕਿ ਮੇਰਾ ਪੁੱਤ ਕਦੋਂ ਬਾਗੀ ਹੋ ਗਿਆ ਸੀ ਤੇ ਕਦੋਂ ਪੰਥ ਦੀਆਂ ਤੇ ਖਾਲਿਸਤਾਨ ਦੀਆਂ ਗੱਲਾਂ ਕਰਨ ਲੱਗ ਗਿਆ ਸੀ। ਤੇ ਦੋਸਤੋ, ਤੁਹਾਨੂੰ ਲੈ ਚੱਲਦੇ ਹਾਂ ਉਸ ਆਡੀਓ ਦੇ ਵੱਲ।
ਮੈਂ ਸਿੱਧੂ ਨੂੰ ਕਿਹੜੇ ਮਕਸਦ ਦੇ ਨਾਲ ਕਿੱਥੋਂ ਤੱਕ ਲੈ ਕੇ ਆਇਆ ਸੀ, ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ, ਕਦੋਂ ਪੰਥ ਦੀਆਂ ਗੱਲਾਂ ਕਰਨ ਲੱਗਿਆ, ਕਦੋਂ ਉਹ ਖਾਲਿਸਤਾਨ ਦੀਆਂ ਗੱਲਾਂ ਕਰਨ ਲੱਗਿਆ, ਮੈਨੂੰ ਨਹੀਂ ਪਤਾ ਲੱਗਿਆ ਇਸ ਗੱਲ ਦਾ।
ਅੰਕਲ, ਜੇ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ, ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ। ਅਣਖ ਤੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ, ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ? ਜਾਂ ਰਾਹੁਲ ਗਾਂਧੀ ਜੀ, ਵੜਿੰਗ ਜੀ ਪਸੰਦ ਨਹੀਂ ਕਰਦੇ, ਇਸ ਕਰਕੇ ਪਛਤਾਵਾ ਕਿ ਮੇਰਾ ਪੁੱਤ ਕੌਮ ਦੀ ਗੱਲ ਕਿਉਂ ਕਰ ਗਿਆ? ਐਸ ਵਾਈ ਐਲ ਵਿੱਚ ਭਾਈ ਜਟਾਣੇ ਦੀ ਗੱਲ ਕੀਤੀ, ਹੁਣ ਭਾਈ ਜਟਾਣੇ ਨੂੰ ਸ਼ਹੀਦ ਕਿਹਨੇ ਕੀਤਾ? ਕਾਂਗਰਸ ਨੇ, ਜਿਹਨੂੰ ਤੁਸੀਂ ਜੱਫੀਆਂ ਪਾ ਰਹੇ ਹੋ। ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਆਪਣੀ ਬਾਂਹ ਤੇ ਟੈਟੂ ਬਣਾਇਆ ਸੀ ਸਿੱਧੂ ਨੇ, ਤੇ ਹੁਣ ਟਰੈਕਟਰ ਤੇ ਮੋਟਰਸਾਈਕਲ ਤੇ ਸਾਰੇ ਪਾਸੇ ਸੰਤਾਂ ਦੀ ਫੋਟੋ, ਤੇ ਸੰਤਾਂ ਦੀ ਸੋਚ ਦਾ ਧਾਰ ਨਹੀਂ ਸੀ ਸਿੱਧੂ। ਤਾਂ ਹੁਣ ਸੰਤਾਂ ਨੂੰ ਸ਼ਹੀਦ ਕਿਹਨੇ ਕੀਤਾ? ਕਾਂਗਰਸ ਨੇ, ਜਿਹਦੀ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ। ਤੇ ਸਾਡਾ ਅਕਾਲ ਤਖਤ ਕਿਹਨੇ ਢਾਇਆ? ਜਿਹੜੇ ਗਾਂਧੀ ਪਰਿਵਾਰ ਨੂੰ ਤੁਸੀਂ ਜੱਫੀਆਂ ਪਾ ਕੇ ਪੰਜਾਬ ਯਾਤਰਾ ਕੱਢ ਰਹੇ।
ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ।